ਜਦੋਂ ਇਹੋ ਜਿਹਾ ਸਮਾਂ ਆ ਜਾਂਦਾ ਨਾ, ਯਾਦ ਰੱਖਿਓ, ਬੰਦਾ ਬੇਬਸ ਹੁੰਦਾ। ਮੈਂ ਪਿਛਲੇ ਦਿਨ ਹੀ ਕਿਹਾ, ਤਕਰੀਬਨ ਹਰ ਬੰਦੇ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਉਹ ਸਮਾਂ ਜ਼ਰੂਰ ਆਇਆ ਹੋਣਾ ਹੈ, ਚਾਹੇ ਫਾਈਨੈਂਸ਼ੀਅਲੀ ਤੌਰ ਤੇ ਹੋਵੇ, ਬਿਮਾਰੀ ਦੇ ਤੌਰ ਤੇ ਹੋਵੇ, ਬੱਚਿਆਂ ਦੇ ਤੌਰ ਤੇ ਹੋਵੇ, ਜਦੋਂ ਦੁਨੀਆ ਮਜ਼ਾਕ ਕਰਦੀ ਏ ਤੇ ਰਿਸ਼ਤੇਦਾਰ ਵੀ ਹੱਥ ਖੜੇ ਕਰਕੇ, ਇੱਥੋਂ ਤੱਕ ਲੋਕ ਜਵਾਬ ਦੇ ਦਿੰਦੇ ਨੇ, ਉਹ ਤੇਰਾ ਕੋਈ ਹੀਲਾ ਨਹੀਂ, ਮਰੇ ਹੀ ਮਰਿਆ। ਮੇਰਾ ਗੁਰੂ ਰਾਮਦਾਸ ਕਹਿੰਦਾ, ਨਹੀਂ, ਮਰਿਆ ਨਹੀਂ, ਹੁਣ ਤਰਿਆ। ਮੈਂ ਸ਼ਬਦ ਵਰਤਿਆ, ਮਰਿਆ ਨਹੀਂ, ਤਰਿਆ। ਕਿਉਂ ਮਹਾਰਾਜ? ਕੋਈ ਨਹੀਂ ਰਹਿ ਗਿਆ, ਨਾ ਰਿਸ਼ਤੇਦਾਰ, ਨਾ ਪੈਸਾ, ਨਾ ਕੁਝ ਵੀ, ਕਿਸੇ ਤੇ ਭਰੋਸਾ ਨਹੀਂ। ਮਹਾਰਾਜ ਹੱਸ ਕੇ ਕਹਿੰਦੇ ਆ ਬਾਣੀ 'ਚ, ਕਹਿੰਦੇ ਨੇ, ਦੰਦਾਂ ਨਾਲ ਤੂੰ ਰੋਟੀ ਚਬਾਨਾ, ਬੱਤੀ ਦੰਦ ਨੇ, ਕਰੜੀ ਤੋਂ ਕਰੜੀ ਚੀਜ਼ ਨੂੰ ਚਿੱਥ ਦਿੰਦੇ ਨੇ, ਪਰ ਜ਼ਬਾਨ ਵਿੱਚ ਪਤਲੀ ਹੈ, ਮਾਸ ਦਾ ਟੁਕੜਾ, ਇਹ ਜੇ ਤਾਂ ਹੱਡੀ ਨਹੀਂ। ਜੇ ਰੱਬ ਬੱਤੀ ਦੰਦਾਂ ਦੀ ਕੈਂਚੀ 'ਚ ਜ਼ਬਾਨ ਨੂੰ ਕੱਟਣ ਨਹੀਂ ਨਾ ਦਿੰਦਾ, ਭਰੋਸਾ ਕਰੀ ਲੱਖਾਂ ਦੁਸ਼ਮਣਾਂ ਵਿੱਚ ਵੀ ਤੈਨੂੰ ਤੱਤੀ ਵਾ ਨਹੀਂ ਲੱਗਣ ਦੇਣੀ।